ਕਾਰਜਕਾਰੀ ਆਪਣੀ ਸੁਧਾਰੋ। ਅਸੀਂ ਕਾਰਪੋਰੇਸ਼ਨ ਨੂੰ ਵਾਰ-ਵਾਰ ਇਹ ਗੱਲਾਂ ਕਹਿ ਰਹੇ ਹਾਂ ਕਿ ਜਿਹੜੀ ਤੁਹਾਡੇ ਸਰਕਾਰ ਵੱਲੋਂ ਲੋਕਾਂ
ਹੋ ਜੀ।
ਲੋਕਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ ਹੈ। ਲੋਕਾਂ ਦੀ ਆਵਾਜ਼
ਅੱਜ ਸਾਡੇ ਪਟਿਆਲੇ ਦੇ ਲੋਕਾਂ ਦੀਆਂ ਨਗਰ ਨਿਗਮ ਪਟਿਆਲਾ ਵੱਲੋਂ ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਮੁੱਢਲੀ ਸਹੂਲਤਾਂ ਦੇਣ 'ਚ ਜਿਹੜੀ ਸਰਕਾਰ ਇਹ ਫੇਲ ਹੋ ਚੁੱਕੀ ਹੈ। ਜਿਹੜੀ ਸਟਰੀਟ ਲਾਈਟਾਂ ਦੀ ਗੱਲ ਕਰੀਏ ਸਟਰੀਟ ਲਾਈਟਾਂ ਦੀ ਗੱਲ ਸਟਰੀਟ ਲਾਈਟਾਂ ਦੀ ਗੱਲ ਕਰੀਏ, ਅਸੀਂ ਸੀਵਰੇਜ ਦੀ ਗੱਲ ਕਰੀਏ, ਅਸੀਂ ਪਾਣੀ ਦੀ ਗੱਲ ਕਰੀਏ, ਤੁਸੀਂ ਦੇਖ ਰਹੇ ਹੋ ਪਿਛਲੀ ਦਿਨੀ ਪਟਿਆਲਾ ਦਿਹਾਤੀ ਦੇ ਜਿਹੜੇ ਕਿੱਥੋਂ ਦੇ ਮੰਤਰੀ ਨੇ, ਉਹਨਾਂ ਦੇ ਹਲਕੇ 'ਚ ਡਾਇਰੀਏ ਨਾਲ ਮੌਤਾਂ ਹੋ ਗਈਆਂ। ਇਹ ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਨੇ ਵੀ ਜਿਹੜੇ ਆਮ ਮੁੱਢਲੀ ਸਹਾਇਤਾ ਨਹੀਂ ਦੇ ਸਕਦੇ? ਅੱਜ ਉਹਨਾਂ ਦੇ ਪਟਿਆਲਾ ਦੀ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਆ ਸਾਰੇ ਇਕੱਠੇ ਹੋਏ ਆ ਤੇ ਅਸੀਂ ਲੋਕਾਂ ਨੂੰ ਜਿਹੜੀ ਕਾਰਪੋਰੇਸ਼ਨ ਨੂੰ ਸਵਾਲ ਪੁੱਛਣ ਆਏ ਆ ਵੀ ਜਿਹੜੇ ਤੁਸੀਂ ਐਡੇ ਐਡੇ ਟੈਕਸ ਲੈਂਦੇ ਹੋ, ਪ੍ਰਾਪਰਟੀ ਟੈਕਸ ਲੈਂਦੇ ਹੋ, ਸੀਵਰੇਜ ਪਾਣੀ ਦੇ ਤੁਸੀਂ ਬਿੱਲ ਲੈਂਦੇ ਹੋ, ਇਹਨਾਂ ਦੀ ਮੁੱਢਲੀ ਸਹੂਲਤਾਂ ਕਿਉਂ ਨਹੀਂ ਦਿੰਦੇ? ਕੀ ਗੱਲ ਹੈ, ਸਰਕਾਰੀ ਤਰ੍ਹਾਂ ਮੁਲਾਜ਼ਮ ਨੇ ਤਨਖਾਹਾਂ ਨਹੀਂ ਲੈਂਦੇ? ਨਹੀਂ ਦਿੰਦੇ ਤਾਂ ਸਾਡਾ ਟੈਕਸ ਸਾਡਾ ਟੈਕਸ ਵਾਪਸ ਕਰੋ। ਅਸੀਂ ਕਾਰਪੋਰੇਸ਼ਨ ਨੂੰ ਬਿਲਕੁਲ ਤਾਲਾ ਲਾਵਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਜੀ।
ਪਰਸਨਲ ਲੜਾਈ ਨਹੀਂ ਹੈ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਕਮਿਸ਼ਨਰ। ਨਗਰ ਨਿਗਮ ਪਟਿਆਲਾ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਾਤਿਲ ਕਮਿਸ਼ਨਰ ਹਾਏ ਹਾਏ, ਕਾਤਿਲ ਕਮਿਸ਼ਨਰ ਹਾਏ ਹਾਏ।
ਵਿੰਗ ਦੀ ਸਮੁੱਚੀ ਟੀਮ, ਜਿਨ੍ਹਾਂ ਦੀ ਉਪਰਾਲੇ ਸਦਕਾ ਅੱਜ ਆਪਾਂ ਇੱਥੇ ਕਾਰਪੋਰੇਸ਼ਨ ਦੇ ਗੇਟ ਦੇ ਸਾਹਮਣੇ ਇੱਕ ਬੜਾ ਜ਼ਬਰਦਸਤ ਧਰਨਾ ਦੇ ਕੇ ਇਸ ਸੁੱਤੀ ਹੋਈ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਆਪਾਂ ਇੱਥੇ ਪਹੁੰਚੇ ਹਾਂ।
ਅਫਸਰਾਂ ਨੂੰ ਸੁੱਤੀ ਹੋਈ ਸੁੱਤੀ ਹੋਈ ਸਰਕਾਰ ਵਾਸਤੇ।
ਮੁੱਢਲੀਆਂ ਸਹੂਲਤਾਂ ਸਾਡੀਆਂ ਬਹਾਲ ਕਰੋ। ਸੰਜੀਵ ਸ਼ਰਮਾ ਕਾਲੂ ਜੀ ਮੇਰੇ ਨਾਲ ਨੇ ਸਰ।
ਉਹ ਜੀ।
ਲੋਕਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ ਹੈ। ਲੋਕਾਂ ਦੀ ਆਵਾਜ਼ ਆ।
ਅੱਜ ਸਾਡੇ ਪਟਿਆਲੇ ਦੇ ਲੋਕਾਂ ਦੀਆਂ ਨਗਰ ਨਿਗਮ ਪਟਿਆਲਾ ਵੱਲੋਂ ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਮੁੱਢਲੀ ਸਹੂਲਤਾਂ ਦੇਣ 'ਚ ਜਿਹੜੀ ਸਰਕਾਰ ਇਹ ਫੇਲ ਹੋ ਚੁੱਕੀ ਹੈ। ਜਿਹੜੀ ਸਟਰੀਟ ਲਾਈਟਾਂ ਦੀ ਗੱਲ ਕਰੀਏ, ਸਟਰੀਟ ਲਾਈਟਾਂ ਦੀ ਗੱਲ ਸਟਰੀਟ ਲਾਈਟਾਂ ਦੀ ਗੱਲ ਕਰੀਏ, ਅਸੀਂ ਸੀਵਰੇਜ ਦੀ ਗੱਲ ਕਰੀਏ, ਅਸੀਂ ਪਾਣੀ ਦੀ ਗੱਲ ਕਰੀਏ, ਤੁਸੀਂ ਦੇਖ ਰਹੇ ਹੋ ਪਿਛਲੀ ਦਿਨੀ ਪਟਿਆਲਾ ਦਿਹਾਤੀ ਦੇ ਜਿਹੜੇ ਕਿ ਇੱਥੋਂ ਦੇ ਮੰਤਰੀ ਨੇ, ਉਹਨਾਂ ਦੇ ਹਲਕੇ 'ਚ ਡਾਇਰੀਏ ਨਾਲ ਮੌਤਾਂ ਹੋ ਗਈਆਂ। ਇਹ ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਨੇ ਵੀ ਜਿਹੜੇ ਆਮ ਮੁੱਢਲੀ ਸਹਾਇਤਾ ਨਹੀਂ ਦੇ ਸਕਦੇ? ਅੱਜ ਉਹਨਾਂ ਦੇ ਪਟਿਆਲਾ ਦੀ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਆ ਸਾਰੇ ਇਕੱਠੇ ਹੋਏ ਆ ਤੇ ਅਸੀਂ ਲੋਕਾਂ ਨੂੰ ਜਿਹੜੀ ਕਾਰਪੋਰੇਸ਼ਨ ਨੂੰ ਸਵਾਲ ਪੁੱਛਣ ਆਏ ਆ ਵੀ ਜਿਹੜੇ ਤੁਸੀਂ ਐਡੇ ਐਡੇ ਟੈਕਸ ਲੈਂਦੇ ਹੋ, ਪ੍ਰਾਪਰਟੀ ਟੈਕਸ ਲੈਂਦੇ ਹੋ, ਸੀਵਰੇਜ ਪਾਣੀ ਦੇ ਤੁਸੀਂ ਬਿੱਲ ਲੈਂਦੇ ਹੋ, ਇਹਨਾਂ ਦੀ ਮੁੱਢਲੀ ਸਹੂਲਤਾਂ ਕਿਉਂ ਨਹੀਂ ਦਿੰਦੇ? ਕੀ ਗੱਲ ਹੈ, ਸਰਕਾਰੀ ਤਰੇ ਮੁਲਾਜ਼ਮ ਨੇ ਤਨਖਾਹਾਂ ਨਹੀਂ ਲੈਂਦੇ? ਨਹੀਂ ਦਿੰਦੇ ਤਾਂ ਸਾਡਾ ਟੈਕਸ ਸਾਡਾ ਟੈਕਸ ਵਾਪਸ ਕਰੋ, ਅਸੀਂ ਕਾਰਪੋਰੇਸ਼ਨ ਨੂੰ ਬਿਲਕੁਲ ਤਾਲਾ ਲਾਵਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਜੀ।
ਪਰਸਨਲ ਲੜਾਈ ਨਹੀਂ ਹੈ।